ਵੱਡੀਆਂ ਵੱਡੀਆਂ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਮੋਦੀ ਸਰਕਾਰ ਨੂੰ ਵੀ ਦੇਖ ਲਿਆ, ਕਾਂਗਰਸ ਨੂੰ ਵੀ ਦੇਖ ਲਿਆ, ਅਕਾਲੀ ਸਰਕਾਰ ਨੂੰ ਵੀ ਦੇਖ ਲਿਆ, ਹੁਣ ਆਮ ਪਾਰਟੀ ਸਰਕਾਰ ਨੂੰ ਵੀ ਵੇਖ ਰਹੇ ਨੇ। ਇਹਨਾਂ ਨੇ ਸਿਰਫ ਇਹਨਾਂ ਨੂੰ ਲੋਕਾਂ ਨੂੰ ਝੂਠ ਬੋਲ ਕੇ ਹੀ ਵੋਟਾਂ ਲਈਆਂ, ਕੋਈ ਇਹਨਾਂ ਦੇ ਕੰਮ ਨਹੀਂ ਸਵਾਰੇ। ਸਾਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਜਿੱਥੇ ਵੀ ਜਾ ਰਹੇ ਆ ਲੋਕ ਸਾਨੂੰ ਇਹੋ ਕਹਿ ਰਹੇ ਨੇ ਕਿ ਤੁਸੀਂ ਕਿਸਾਨਾਂ ਵੱਲੋਂ ਆਏ ਹੋ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਨੂੰ ਵੋਟਾਂ ਪਾ ਕੇ ਜਿਤਾਵਾਂਗੇ, ਤੁਹਾਨੂੰ ਇਹ ਸੰਸਦ ਵਿੱਚ ਪਹੁੰਚਾਉਣਾ ਹੈਗਾ। ਦੇਖੋ ਜੀ, ਪਹਿਲਾਂ ਸਾਡਾ ਮੁੱਦਾ ਹੀ ਸੰਵਿਧਾਨ ਬਚਾਉਣਾ, ਕਿਸਾਨਾਂ ਨੂੰ ਬਚਾਉਣਾ ਤੇ ਗਰੀਬਾਂ ਨੂੰ ਹੱਕ ਦਿਵਾਉਣਾ। ਸਾਡਾ ਮੇਨ ਮੁੱਦਾ ਇਹੋ ਹੀ ਹੈਗਾ ਕਿ ਜਿਸ ਤਰ੍ਹਾਂ ਸਾਡੀ ਕਿਸਾਨੀ ਇਸ ਵੇਲੇ ਮੋਦੀ ਸਰਕਾਰ ਖੋਹ ਰਿਹਾ ਹੈਗਾ, ਅਸੀਂ ਉਸ ਕਿਸਾਨਾਂ ਨੂੰ ਜਿਹੜੀ ਉਹਨਾਂ ਦੀ ਜ਼ਮੀਨ ਆ ਬਚੇਗੀ ਤੇ ਅਸੀਂ ਕੰਮ ਕਰਾਂਗੇ, ਸਾਡੇ ਕਿਸਾਨ ਭਰਾ ਖੁਸ਼ਹਾਲ ਹੋਣਗੇ। ਜਿਹੜੇ ਸਾਡੇ ਮਜ਼ਦੂਰ ਭਰਾ ਹੈਗੇ ਨੇ, ਉਹਨਾਂ ਦੇ ਸਿਰ ਤੇ ਕਰਜ਼ਾ ਚੜ੍ਹਿਆ ਹੋਇਆ, ਉਹਨਾਂ ਤੇ ਇੰਨਾ ਉਹਨਾਂ ਬੋਝ ਪਿਆ ਹੋਇਆ, ਸਰਕਾਰਾਂ ਕੋਈ ਖਿਆਲ ਨਹੀਂ ਕਰਦੀ ਪਈਆਂ। ਸਰਕਾਰਾਂ ਇਹਨਾਂ ਸ਼ਾਹੂਕਾਰਾਂ ਦਾ ਇੰਨਾ ਇੰਨਾ ਕਰਜ਼ਾ ਮਾਫ ਕਰ ਦਿੰਦੀ ਹੈ ਤੇ ਇਹਨਾਂ ਗਰੀਬਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕਰਦੀ?
ਗੁਰਦਾਸਪੁਰ ਹਲਕੇ 'ਚ ਵੱਖ-ਵੱਖ ਪਿੰਡਾਂ ਸ਼ਹਿਰਾਂ 'ਚ ਘੁੰਮ ਰਹੇ ਹੋ, ਵੱਖ-ਵੱਖ ਲੋਕਾਂ ਦੀ ਸਮੱਸਿਆਵਾਂ, ਕੀ ਲੱਗਦਾ ਤੁਹਾਨੂੰ?
ਦੇਖੋ, ਇਲਾਕੇ ਦੇ ਵਿੱਚ ਅਸੀਂ ਬਹੁਤ ਘੁੰਮੇ ਆ, ਬਹੁਤ ਜ਼ਿਆਦਾ ਗਏ ਹੈਗੇ ਆ। ਹੁਣ ਅਸੀਂ ਧਾਰ ਬਲਾਕ ਦੇ ਵਿੱਚ ਗਏ ਆ। ਧਾਰ ਬਲਾਕ ਦੇ ਵਿੱਚ 2500 ਏਕੜ ਜ਼ਮੀਨ ਹੈਗੀ ਆ, ਜਿਹੜੀ ਕਿ ਸਰਕਾਰ ਨੇ ਆਪਣੇ ਅੰਡਰ ਕਰ ਲਈ ਹੈ। ਉਸ ਜ਼ਮੀਨ ਦੇ ਵਿੱਚ ਬਹੁਤ ਜ਼ਿਆਦਾ ਰਿਹਾਇਸ਼ੀ ਮਕਾਨ, ਬਹੁਤ ਜ਼ਿਆਦਾ ਕਾਰੋਬਾਰੀ ਬਿਜ਼ਨਸ ਚੱਲੇ ਪਏ, ਦੁਕਾਨਾਂ ਚੱਲੀਆਂ ਪਈਆਂ ਨੇ। ਲੋਕਾਂ ਨੇ ਉਹਨਾਂ ਜ਼ਮੀਨਾਂ ਨੂੰ ਬੰਜਰ ਨੂੰ ਆਪਣਾ ਆਬਾਦ ਕੀਤਾ ਤਾਂ ਕਿ ਆਪਣਾ ਰੋਜੀ ਰੋਟੀ ਕਮਾਉਣ ਵਾਸਤੇ ਬਣਾਇਆ ਜੁਗਾੜ, ਤੇ ਸਰਕਾਰਾਂ ਉਹਨੂੰ ਲੈ ਕੇ ਕਾਰਪੋਰੇਟ ਘਰਾਣਿਆਂ ਨੂੰ ਦੇ ਰਹੀ ਹੈਗੀ ਆ ਕਿ ਤੁਸੀਂ ਇੱਥੇ ਕੰਮ ਕਰੋ, ਇੱਥੇ ਆਹ ਚੀਜ਼ ਲਾਓ, ਇੱਥੇ ਗੋਦਾਮ ਬਣਾ ਲਓ। ਉਹ ਬਹੁਤ ਜ਼ਿਆਦਾ ਘਰ ਜਿਹੜੇ ਨੇ ਉਜੜੇ ਜਾ ਰਹੇ ਹੈਗੇ ਆ। ਮੈਨੂੰ ਕੁਝ ਦਿਨ ਪਹਿਲਾਂ ਹੀ ਮੈਂ ਗਿਆ ਸੀ ਤੇ ਮੈਨੂੰ ਇਹ ਉੱਥੋਂ ਮਿਲਿਆ ਕਿ ਸਾਨੂੰ ਇਸ ਚੀਜ਼ ਬਚਾਓ। ਇਸ ਚੀਜ਼ ਦੀ ਆਵਾਜ਼ ਜਿਹੜੀ ਹੈ, ਜੇਕਰ ਮੈਨੂੰ ਵੋਟਾਂ ਪਾ ਕੇ ਬਣਾ ਦਿੰਦੇ ਨੇ ਤੇ ਮੈਂ ਸੰਸਦ ਦੇ ਵਿੱਚ ਜਾ ਕੇ ਇਹੋ ਚੀਜ਼ ਬੋਲਣਾ ਚਾਹੁੰਦਾ ਕਿ ਇਹ ਜਿਹੜੇ ਗਰੀਬ ਜਿਹੜੇ 2500 ਏਕੜ ਜ਼ਮੀਨ ਦੇ ਵਿੱਚ ਬੈਠੇ ਹੋਏ ਨੇ, ਇਹਨਾਂ ਨੂੰ ਕਿਉਂ ਉਜਾੜਿਆ ਜਾ ਰਿਹਾ? ਜਿਹੜੀ ਜ਼ਮੀਨ ਠੀਕ ਹੈ ਗੌਰਮੈਂਟ ਦੀ ਹੈਗੀ, ਜਿਹੜੀ ਉਜਾੜ ਪਈ ਹੈ, ਜੰਗਲ ਝਾੜ ਬਣਿਆ ਪਿਆ, ਉਹਨੂੰ ਕਵਰ ਕਰ ਲਵੋ। ਜਿੱਥੇ ਤੁਹਾਡੀ ਰਿਹਾਇਸ਼ੀ ਮਕਾਨ ਹੈਗੇ ਨੇ, ਕਾਰੋਬਾਰ ਬਿਜ਼ਨਸ ਦੁਕਾਨਾਂ ਖੋਲ੍ਹੀਆਂ, ਕਾਰੋਬਾਰ ਖੋਲ੍ਹਿਆ ਪਿਆ, ਉਹਨਾਂ ਨੂੰ ਛੱਡ ਦਿਓ, ਕਾਨੂੰਨ ਦੇ ਵਿੱਚੋਂ ਉਹਨੂੰ ਬਾਹਰ ਕੱਢੋ। ਮੇਰਾ ਮਕਸਦ ਇਹੋ ਹੀ ਹੈਗਾ ਕਿ ਇਹਨਾਂ ਨੂੰ ਬਚਾਉਣਾ।
ਸਰ, ਜਿਸ ਤਰ੍ਹਾਂ ਕਿ ਇਸ ਵਾਰ ਚੁਣਾਵੀ ਦੇ ਵਿੱਚ ਵੱਡੀ ਵੱਡੀਆਂ ਪਾਰਟੀਆਂ ਇਸ ਵੇਲੇ ਆਪਣਾ ਪ੍ਰਸਾਰ ਕਰ ਰਹੀਆਂ ਹੈਗੀਆਂ, ਚੋਣ ਪ੍ਰਸਾਰ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਾਰ ਆਮ ਜਨਤਾ ਤੁਹਾਡਾ ਸਾਥ ਦੇਵੇਗੀ? ਕਿਸ ਤਰ੍ਹਾਂ ਦੀ ਤਿਆਰੀ ਹੈਗੀ ਤੁਹਾਡੀ?
ਦੇਖੋ ਸਰ, ਇਸ ਤਰ੍ਹਾਂ ਨਾ ਕਿ ਵੱਡੀਆਂ ਵੱਡੀਆਂ ਪਾਰਟੀਆਂ ਨੂੰ ਲੋਕਾਂ ਨੇ ਦੇਖ ਲਿਆ, ਮੋਦੀ ਸਰਕਾਰ ਨੂੰ ਵੀ ਦੇਖ ਲਿਆ, ਕਾਂਗਰਸ ਨੂੰ ਵੀ ਦੇਖ ਲਿਆ, ਅਕਾਲੀ ਸਰਕਾਰ ਨੂੰ ਵੀ ਦੇਖ ਲਿਆ, ਹੁਣ ਆਮ ਪਾਰਟੀ ਸਰਕਾਰ ਨੂੰ ਵੀ ਵੇਖ ਰਹੇ ਨੇ। ਇਹਨਾਂ ਨੇ ਸਿਰਫ ਇਹਨਾਂ ਨੂੰ ਲੋਕਾਂ ਨੂੰ ਝੂਠ ਬੋਲ ਕੇ ਹੀ ਵੋਟਾਂ ਲਈਆਂ, ਕੋਈ ਇਹਨਾਂ ਦੇ ਕੰਮ ਨਹੀਂ ਸਵਾਰੇ। ਐਮਐਸਪੀ ਲਈ ਮੋਦੀ ਸਰਕਾਰ ਮੰਨ ਗਈ, 13 ਮਹੀਨੇ ਉਹਨਾਂ ਨੇ ਆਪਣਾ ਸੰਘਰਸ਼ ਕੀਤਾ ਦਿੱਲੀ ਵਿੱਚ, ਬਾਅਦ 'ਚ ਉਹਨਾਂ ਨੇ ਵਾਅਦਾ ਕਰ ਲਿਆ ਕਿ ਅਸੀਂ ਤੁਹਾਡੀ ਐਮਐਸਪੀ ਦੇ ਦਿਆਂਗੇ, ਉਹ ਜਿਹੜੇ ਕਿ ਅੱਜ ਤੱਕ ਵੀ ਲਾਗੂ ਨਹੀਂ ਕੀਤਾ ਕਾਨੂੰਨ।
ਇਸ ਵਾਰ ਇਲੈਕਸ਼ਨਾਂ ਵਿੱਚ ਤੁਸੀਂ ਆਮ ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਜਨਤਾ ਨੂੰ ਇਹ ਅਪੀਲ ਕਰਦੇ ਹਾਂ ਕਿ ਜੇਕਰ ਤੁਸੀਂ ਆਪਣਾ ਹੱਕ ਲੈਣਾ ਚਾਹੁੰਦੇ ਹੋ, ਆਪਣੀ ਕਿਸਾਨੀ ਬਚਾਉਣਾ ਚਾਹੁੰਦੇ ਹੋ, ਤੇ ਇਸ ਵਾਰੀ ਟਿੱਲਰ ਹੱਲਾਂ ਦੇ ਨਿਸ਼ਾਨ ਦੇ ਉੱਤੇ ਮੋਹਰ ਲਾਓ। ਮੈਂ ਕਿਸਾਨੀ ਪ੍ਰਧਾਨ ਹੈਗਾ, ਕਿਸਾਨਾਂ ਦਾ ਸਾਥ ਦਿਓ, ਕਿਸਾਨਾਂ ਦੇ ਨਾਲ ਚੱਲੋ, ਤਾਂ ਕਿ ਸਾਡੀ ਕਿਸਾਨੀ ਵੀ ਬਚੇ, ਸਾਡਾ ਸੰਵਿਧਾਨ ਵੀ ਬਚੇ ਤੇ ਸਾਡੇ ਜਿਹੜੇ ਗਰੀਬ ਭਰਾ ਹੈਗੇ ਨੇ, ਇਹਨਾਂ ਭਰਾਵਾਂ ਦਾ ਵੀ ਕੁਝ ਸੋਚਿਆ ਜਾਵੇ, ਇਹਨਾਂ ਨੂੰ ਸੋਚਿਆ ਜਾਵੇ।
ਗੁਰਦਾਸਪੁਰ ਹਲਕੇ ਵਿੱਚ ਰੋਡ ਰੈਲੀ ਕਰ ਰਹੇ ਹੋ, ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ, ਕਿੰਨਾ ਕੁ ਪਿਆਰ ਮਿਲ ਰਿਹਾ ਤੁਹਾਨੂੰ ਲੋਕਾਂ ਦਾ?
ਸਾਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ। ਜਿੱਥੇ ਵੀ ਜਾ ਰਹੇ ਆ, ਲੋਕ ਸਾਨੂੰ ਇਹੋ ਕਹਿ ਰਹੇ ਨੇ ਕਿ ਤੁਸੀਂ ਕਿਸਾਨਾਂ ਵੱਲੋਂ ਆਏ ਹੋ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਨੂੰ ਵੋਟਾਂ ਪਾ ਕੇ ਜਿਤਾਵਾਂਗੇ, ਤੁਹਾਨੂੰ ਇਹ ਸੰਸਦ ਵਿੱਚ ਪਹੁੰਚਾਉਣਾ ਹੈਗਾ, ਕੁਝ ਵੀ ਹੋ ਜਾਏ। ਸਾਨੂੰ ਪਬਲਿਕ ਦਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ। ਜਿਸ ਤਰ੍ਹਾਂ ਸਾਡੇ ਕੋਲ ਮਦਰ ਲਾਈਫ ਸੁਸਾਇਟੀ ਹੈਗੀ ਆ, ਸੱਚੋ ਸੱਚ ਪਾਰਟੀ ਆ, ਸ਼ਹੀਦ ਭਗਤ ਸਿੰਘ ਦੀ ਪਾਰਟੀ ਆ, ਹੋਰ ਇਹੋ ਜਿਹੀਆਂ ਬਹੁਤ ਜ਼ਿਆਦਾ ਪਾਰਟੀਆਂ ਨੇ ਜਿਹੜੀਆਂ ਕਿ ਸਾਡੇ ਨਾਲ ਖੜੀਆਂ ਹੋਈਆਂ ਹੋਈਆਂ, ਜਿਨ੍ਹਾਂ ਦਾ ਇਹੋ ਕਹਿਣਾ ਹੈ ਕਿ ਕਿਸੇ ਤਰੀਕੇ ਨਾਲ ਤੁਹਾਨੂੰ ਸੰਸਦ 'ਚ ਪਹੁੰਚਾਉਣਾ ਹੈਗਾ। ਬਹੁਤ ਜ਼ਿਆਦਾ ਸਾਨੂੰ ਪਿਆਰ ਮਿਲ ਰਿਹਾ, ਬਹੁਤ ਜ਼ਿਆਦਾ ਸਾਨੂੰ ਆਸ਼ੀਰਵਾਦ ਦੇ ਰਹੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
Shri Krishna TVS two wheeler and e rickshaw showroom Sujanpur में आपका स्वागत है। हमारे यहाँ पर टू व्हीलर में TVS Jupiter 125, TVS Jupiter 110, TVS Ntorq, powerful engine, ज़्यादा माइलेज और हाईटेक फीचर के साथ उपलब्ध है। TVS XL 100, जो मोबाइल चार्जिंग ऑप्शन के साथ 10 से भी ज़्यादा फीचर्स के साथ आती है। बाइक में TVS Raider, Apache RTR 160 stylish design, hi tech feature के साथ उपलब्ध है। हमारे यहाँ पर लेटेस्ट टेक्नोलॉजी के ई रिक्शा उपलब्ध हैं, जो हैवी बैटरी के साथ बेहतरीन माइलेज, स्टाइलिश फ्रंट ग्लास, खूबसूरत डिज़ाइन, जंग रोधक पेंट और हाईटेक फीचर के साथ उपलब्ध है। इसके साथ साथ श्री कृष्णा TVS service centre में बेहतरीन मैकेनिकों द्वारा सर्विस प्रदान की जाती है। अधिक जानकारी के लिए संपर्क करें। हमारा पता: श्री कृष्णा ऑटोमोबाइल TVS, opposite पूजा भोजनालय, ब्रिज नंबर 5, सुजानपुर, पंजाब। कॉन्टैक्ट 9041715545।